ਪਿੰਡ ਲੋਪੋ ਦੇ ਸੱਜਣਾ ਵਾਸਤੇ ਮੰਨ ਲਓ ਖੁਸ਼ਖਬਰੀ ਦੀ ਗੱਲ ਹੈ ਤੇ ਨਾਲ ਦੀ ਨਾਲ ਇੱਕ ਬੇਨਤੀ ਵੀ ਹੈ। ਆਪਣੇ ਅੱਡੇ ਦੇ ਵਿੱਚ ਝੀਲ ਬਣਨ ਲੱਗੀ ਹੈ। ਮੱਲੇ ਵਾਲੇ ਸੰਤਾਂ ਨੇ ਅਗਵਾਈ ਕਰਕੇ ਭਾਈ ਇੱਥੇ ਸੇਵਾ ਚਲਾਈ ਹੈ ਸੱਜਣੋ। ਇਸ ਗੱਲ ਦੇ ਵਿੱਚ ਤਾਂ ਸ਼ੱਕ ਹੀ ਹੈ ਨਹੀਂ ਵੀ ਜੇ ਉਹਨਾਂ ਨੇ ਕੰਮ ਨੂੰ ਹੱਥ ਪਾ ਲਿਆ ਤੇ ਕੰਮ ਤਾਂ ਹੁਣ ਸਿਰੇ ਵੀ ਲੱਗੂਗਾ ਤੇ ਸਿਰਾ ਕੰਮ ਵੀ ਸਿਰਾ ਹੋਊਗਾ। ਪਰ ਹੁਣ ਗੱਲ ਸੱਜਣੋ ਇਹ ਹੈ ਵੀ ਜਦੋਂ ਇਹ ਝੀਲ ਸਿਰਾ ਬਣ ਗਈ, ਘੁੰਮਣ ਯੋਗ ਚੀਜ਼ ਬਣ ਗਈ, ਤੇ ਆਪਣੇ ਰਿਸ਼ਤੇਦਾਰ ਕੋਈ ਆਇਆ ਹੋਇਆ, ਆਪਾਂ ਗੇੜਾ ਗੂੜਾ ਕਢਾਉਣ ਉੱਠ ਗਏ, ਉੱਥੇ ਜੇ ਆਪਣਾ ਸਹਿਯੋਗ ਨਾ ਨਾ ਹੋਇਆ ਤੇ ਆਪਾਂ ਨੂੰ ਸੰਗ ਜੀ ਆਇਆ ਕਰੂ ਵੀ ਏਡੀ ਚੰਗੀ ਚੀਜ਼ ਬਣਦੀ ਸੀ, ਆਪਾਂ ਉਦੋਂ ਕਿੱਥੇ ਸੀ। ਤਾਂ ਇਸ ਕਰਕੇ ਸੱਜਣੋਂ ਆਪਣਾ ਸਾਰਿਆਂ ਦਾ ਫਰਜ਼ ਬਣਦਾ, ਕੋਈ ਟੈਂਕੀ ਤੇਲ ਦੀ ਫੂਕ ਸਕਦਾ, ਕੋਈ ਕਿਲੋ ਦੁੱਧ ਦੇ ਕੇ ਆ ਸਕਦਾ, ਕੋਈ ਲੰਗਰ 'ਚ ਸੇਵਾ ਕਰ ਸਕਦਾ, ਕੋਈ ਇੱਟਾਂ ਦੀ ਘੜ ਕਢਾਈ ਕਰ ਸਕਦਾ, ਕੋਈ ਉੱਥੇ ਹੌਸਲਾ ਦੇ ਸਕਦਾ, ਕੋਈ ਬਿਉਂਤ ਦੇ ਸਕਦਾ, ਕੋਈ ਦੋ ਬੂਟੇ ਦੇ ਸਕਦਾ, ਕੋਈ ਚਾਰ ਇੱਟਾਂ ਦੇ ਸਕਦਾ, ਕੋਈ ਲਵਾ ਸਕਦਾ। ਤਾਂ ਹਰੇਕ ਬੰਦਾ ਵੀ ਮੰਨ ਲਓ ਇੱਕ ਦਿਨ ਸਹਿਯੋਗ ਜ਼ਰੂਰ ਕਰਕੇ ਆਇਓ। ਮੈਨੂੰ ਬਹੁਤ ਜ਼ਿਆਦਾ ਚਾਅ ਹੈ ਕਿਉਂਕਿ ਅੱਡਾ ਆਪਣੇ ਪਿੰਡ ਦਾ ਸਿਰ ਦਾ ਤਾਜ ਆ, ਤੁਹਾਨੂੰ ਇਹ ਪਤਾ ਹੈ। ਆਪਣੇ ਪਿੰਡ ਦੇ ਵੀਰ ਸਾਰੇ ਬੜੀ ਸ਼ਿੱਦਤ ਨਾਲ ਲੱਗੇ ਹੋਏ ਆ। ਆਪਾਂ ਕਹਿ ਸਕਦੇ ਆਪਣੇ ਪਿੰਡ ਦੇ ਬੰਦਿਆਂ ਦੀ ਸੇਵਾ ਭਾਵਨਾ ਤਾਂ ਆਪਾਂ ਸਾਰੇ ਜਾਣਦੇ ਹੀ ਆ, ਤੇ ਜਿਹੜੇ ਵੀ ਭਾਈ ਨਹੀਂ ਪਤਾ, ਇੱਕ ਤਾਂ ਖੁਸ਼ੀ ਦੀ ਗੱਲ ਆ, ਸਾਂਝੀ ਕਰਿਓ। ਆਪਣੇ ਪਿੰਡ ਦੇ ਵਿੱਚ ਬਹੁਤ ਚੰਗੀ, ਬੜਾ ਆਲਾ ਦਰਜੇ ਦਾ ਕੰਮ ਹੋਣਾ ਝੀਲ ਤੇ। ਤੇ ਕੋਈ ਵੀ ਸੱਜਣ ਆ ਜਿਹੜਾ ਇਹੋ ਜਿਹੀ ਸੇਵਾ ਚੱਲਣ ਨੂੰ ਉਡੀਕਦਾ ਹੁੰਦਾ ਪਿੰਡ 'ਚ, ਤੇ ਉਹ ਸੱਜਣ ਸਹਿਯੋਗ ਜ਼ਰੂਰ ਕਰਿਓ। ਮੰਨ ਲਓ ਮੈਂ ਆਪਣੇ ਵੱਲੋਂ ਬੇਨਤੀ ਕਰਦਾ, ਜਾ ਕੇ ਆਇਓ, ਗੇੜਾ ਜ਼ਰੂਰ ਮਾਰਿਓ ਯਾਰ ਇੱਕ ਵਾਰੀ। ਤੇ ਜਿੰਨੇ ਦਿਨ ਸੇਵਾ ਚੱਲੂਗੀ ਬਈ, ਮੈਂ ਜ਼ਰੂਰ ਜਿੱਦੇ ਘੰਟਾ ਦੋ ਘੰਟੇ ਅੱਧੀ ਦਿਹਾੜੀ ਜਿੰਨੀ ਨਿਕਲਿਆ ਕਰੂ, ਮੈਂ ਜ਼ਰੂਰ ਪਹੁੰਚਿਆ ਕਰੂੰਗਾ ਸੱਜਣੋ। ਅੱਜ ਵੀ ਸਾਰੀ ਦਿਹਾੜੀ ਅਸੀਂ ਝੁੱਟੀ ਲਾਈ, ਫਿਰ ਵੀ ਲਾਉਂਦੇ ਰਵਾਂਗੇ। ਇਹ ਪਿੰਡ ਵਾਲਿਆਂ ਵਾਸਤੇ ਮੁਬਾਰਕਾਂ ਵਾਲੀ ਗੱਲ ਆ ਵੀ ਬੜੀ ਚੰਗੀ ਚੀਜ਼ ਆਪਾਂ ਕਵਾਂਗੇ, ਗੱਲ ਕਰਿਆ ਕਰਾਂਗੇ, ਫੋਟੋ ਫਾਟੋ ਪਾਇਆ ਕਰਾਂਗੇ, ਰਿਸ਼ਤੇਦਾਰ ਜਦੋਂ ਆਇਆ ਕਰਨਗੇ ਘੁਮਾ ਕੇ ਲੈ ਕੇ ਆਇਆ ਕਰਾਂਗੇ ਵੀ ਆਹ ਦੇਖੋ ਸਾਡੇ ਪਿੰਡ ਆਹ ਚੀਜ਼ ਬਣੀ ਹੈ, ਇਹ ਚੀਜ਼ ਬਣਨੀ ਹੈ।